ਹਿਮਾਚਲ ਦੇ nalagarh ਦੇ ਵਿੱਚ ਇੱਕ ਵੱਡਾ ਹਾਦਸਾ ਵਾਪਰ ਗਿਆ ਏ। ਇੱਕ ਸਵਾਰੀਆਂ ਨਾਲ ਭਰੀ ਬੱਸ ਬੇਕਾਬੂ ਹੋ ਕੇ ਸੜਕ ਤੇ ਪਲਟ ਗਈ ਹੈ। ਹਾਦਸੇ ਦੇ ਵਿੱਚ 44 ਤੋਂ ਜ਼ਿਆਦਾ ਸਵਾਰੀਆਂ ਜ਼ਖਮੀ ਦੱਸੀਆਂ ਜਾ ਰਹੀਆਂ ਨੇ ਤੇ ਜ਼ਖਮੀਆਂ ਨੂੰ ਹਸਪੀਟਲ ਪਹੁੰਚਾਇਆ ਗਿਆ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇੱਕ ਬੱਸ ਹੈ ਜੋ ਸਵਾਰੀਆਂ ਦੇ ਨਾਲ ਭਰੀ ਹੋਈ ਸੀ। ਹਿਮਾਚਲ ਦੇ nalagarh ਦੇ ਵਿੱਚ ਇਹ ਹਾਦਸਾ ਵਾਪਰਿਆ। ਬੇਕਾਬੂ ਹੋ ਗਈ ਬੱਸ ਅਤੇ ਸੜਕ ਤੇ ਪਲਟ ਗਈ। ਬੱਸ ਦੇ ਵਿੱਚ 44 ਦੇ ਕਰੀਬ ਸਵਾਰੀਆਂ ਸੀ, ਜਿਨ੍ਹਾਂ ਦੇ ਵਿੱਚ ਕੁਝ ਦੇ ਮਾਮੂਲੀ ਸੱਟਾਂ ਲੱਗੀਆਂ, ਕੁਝ ਜ਼ਿਆਦਾ ਜ਼ਖਮੀ ਨੇ ਜਿਨ੍ਹਾਂ ਨੂੰ ਹਸਪੀਟਲ ਪਹੁੰਚਾਇਆ ਗਿਆ ਹੈ।
ਬੱਸ ਪਲਟ ਗਈ ਭਾਈ ਸਰਕਾਰੀ।
ਹਿਮਾਚਲ ਨੰਬਰ ਦੀ ਇਹ ਬੱਸ ਹੈ ਤੇ ਸਵਾਰੀਆਂ ਨੂੰ ਲੈ ਕੇ ਜਾ ਰਹੀ ਸੀ ਤੇ ਰੋਜ਼ ਵਾਂਗ ਜਦੋਂ ਇਹ ਜਾ ਰਹੀ ਸੀ ਤਾਂ ਅਚਾਨਕ ਇਹ ਬੱਸ ਬੇਕਾਬੂ ਹੋ ਗਈ। ਡਰਾਈਵਰ ਆਪਣਾ ਸੰਤੁਲਨ ਗਵਾ ਬੈਠਾ, ਜਿਸ ਕਰਕੇ ਬੱਸ ਪਲਟ ਗਈ। ਹਾਲਾਂਕਿ ਕਿਉਂਕਿ ਬਾਰਿਸ਼ ਦੇ ਦਿਨ ਨੇ, ਕਈ ਵਾਰ ਸਲਿੱਪਰੀ ਹੋ ਜਾਂਦੀ ਹੈ, ਕਈ ਵਾਰ ਕਿਉਂਕਿ ਕੰਟਰੋਲ ਦੇ ਵਿੱਚ ਨਹੀਂ ਰਹਿੰਦਾ ਤਾਂ ਆਊਟ ਆਫ ਕੰਟਰੋਲ ਹੋਈ ਹੈ।
ਬੱਸ ਪਲਟ ਗਈ ਭਾਈ ਸਰਕਾਰੀ।
ਦਰਅਸਲ ਸੰਤੁਲਨ ਵਿਗੜਿਆ ਹੈ ਜਾਂ ਕੋਈ ਤਕਨੀਕੀ ਖਰਾਬੀ ਆਈ ਹੈ, ਇਹ ਜਾਂਚ ਦਾ ਵਿਸ਼ਾ ਹੈ। ਪਰ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ nalagarh ਦੀਆਂ ਨੇ, ਜਿੱਥੇ ਇਹ ਬੱਸ ਹਾਦਸੇ ਦਾ ਸ਼ਿਕਾਰ ਹੋਈ ਹੈ। ਹਾਲਾਂਕਿ ਗਨੀਮਤ ਰਹੀ ਹੈ ਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ, ਪਰ ਜ਼ਖਮੀ ਜ਼ਰੂਰ ਹੋਏ ਨੇ ਲੋਕ ਅਤੇ ਜਿਹੜੇ ਯਾਤਰੀ ਜਾ ਰਹੇ ਸੀ ਉਹਨਾਂ ਦੇ ਸੱਟਾਂ ਲੱਗੀਆਂ ਨੇ। ਪਹਿਲੀਆਂ ਤਸਵੀਰਾਂ News18 Punjab ਤੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਸੜਕ ਤੇ ਸਵਾਰੀਆਂ ਨਾਲ ਭਰੀ ਬੱਸ ਪਲਟ ਗਈ, ਜਿਸ ਕਾਰਨ ਕਈ ਸਵਾਰੀਆਂ ਜ਼ਖਮੀ ਹੋਈਆਂ ਨੇ, ਜਿਨ੍ਹਾਂ ਨੂੰ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ।
ਬੱਸ ਪਲਟ ਗਈ ਭਾਈ ਸਰਕਾਰੀ।
ਤਾਂ ਇਹ ਬੱਸ ਜਿਸ ਨੂੰ ਤੁਸੀਂ ਦੇਖ ਰਹੇ ਹੋ, ਹਾਲਾਂਕਿ ਬਚਾ ਇਹ ਰਿਹਾ ਹੈ ਕਿ ਹੇਠਾਂ ਜਿਹੜਾ ਕਾਫੀ ਡੂੰਘਾਈ ਸੀ, ਹੇਠਾਂ ਖਦਾਨਾਂ ਦੇ ਵਿੱਚ ਤਾਂ ਨਹੀਂ ਡਿੱਗੀ, ਕਿਉਂਕਿ ਸੜਕ ਤੇ ਹੀ ਇਹ ਬੱਸ ਪਲਟ ਗਈ ਹੈ, ਜਿਸ ਕਰਕੇ ਵੱਡਾ ਨੁਕਸਾਨ ਹੋਣੋਂ ਤਾਂ ਟਲਿਆ ਹੈ, ਪਰ ਜ਼ਖਮੀ ਜ਼ਰੂਰ ਹੋਏ ਨੇ ਲੋਕ।
ਬੱਸ ਪਲਟ ਗਈ ਭਾਈ ਸਰਕਾਰੀ।
44 ਦੇ ਕਰੀਬ ਲੋਕ ਇਸ ਦੇ ਵਿੱਚ ਜ਼ਖਮੀ ਨੇ। ਹਿਮਾਚਲ ਰੋਡਵੇਜ ਦੀ ਇਹ ਬੱਸ ਦੱਸੀ ਜਾ ਰਹੀ ਹੈ, ਹਿਮਾਚਲ ਨੰਬਰ ਇਹ ਬੱਸ ਹੈ ਜੋ ਆਮ ਵਾਂਗ ਹਰ ਰੋਜ਼ ਦੀ ਤਰ੍ਹਾਂ ਜਾ ਰਹੀ ਸੀ ਸਵਾਰੀਆਂ ਨੂੰ ਲੈ ਕੇ ਤੇ ਰਾਹ ਦੇ ਵਿੱਚ ਇਹ ਹਾਦਸਾ ਵਾਪਰ ਗਿਆ। ਤੇ ਫਿਲਹਾਲ ਜਾਣਕਾਰੀ ਦੇ ਮੁਤਾਬਕ ਬੇਕਾਬੂ ਹੋਈ ਹੈ ਬੱਸ, ਸੰਤੁਲਨ ਗਵਾਇਆ ਹੈ, ਜਿਸ ਕਰਕੇ ਬੱਸ ਪਲਟੀ ਹੈ ਤੇ ਸਵਾਰੀਆਂ ਜ਼ਖਮੀ ਨੇ। ਇਸੇ ਖਬਰ ਤੇ ਮੇਰੇ ਸਹਿਯੋਗੀ ਜਗਤ ਬੈਂਸ ਜੁੜੇ ਨੇ। ਜਗਤ, ਕੀ ਕੁਝ ਅਪਡੇਟ, ਕਿਵੇਂ ਵਾਪਰਿਆ ਹਾਦਸਾ?
ਬੱਸ ਪਲਟ ਗਈ ਭਾਈ ਸਰਕਾਰੀ।
ਜੀ, ਮੈਂ ਰਣਵੀਰ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹ ਜਿਹੜਾ ਹਾਦਸਾ ਹੈ ਨੈਸ਼ਨਲ ਹਾਈਵੇ 105 ਜਿਹੜਾ nalagarh ਤੇ ਸਵਾਰਗੜ੍ਹ ਰੋਡ ਹੈਗਾ ਏ, ਉਸ ਤੇ ਵਾਪਰਿਆ।
ਜੀ
ਇਹਦੇ 'ਚ ਜਿਹੜੀ ਬੱਸ ਸੀਗੀ ਇਹ ਸਰਕਾਘਾਟ ਮੰਡੀ ਤੋਂ ਚੰਡੀਗੜ੍ਹ ਜਾਣਾ ਸੀਗਾ। ਇਸ ਬੱਸ ਨੇ nalagarh ਵਾਇਆ ਹੁੰਦੇ ਹੋਏ, ਲੇਕਿਨ ਜਿੱਦਾਂ ਜਿਵੇਂ ਹੀ ਇਹ ਬੱਸ ਗੋਲਜਮਾਲਾ ਪਿੰਡ ਦੇ ਕੋਲ ਪਹੁੰਚੀ ਤੇ ਅਨਿਯੰਤਰਿਤ ਹੋਕਰ ਜਿਹੜੀ ਬੱਸ ਹੈਗੀ ਆ ਰੋਡ ਤੇ ਹੀ ਪਲਟ ਗਈ, ਜਿਹਦੇ ਕਰਕੇ ਜਿੰਨੀਆਂ ਇਹਦੇ 'ਚ 47 ਦੀਆਂ 47 ਸਵਾਰੀਆਂ ਘਾਇਲ ਹੋਈਆਂ ਹੈ। ਫਿਲਹਾਲ ਆਸ-ਪਾਸ ਦੇ ਜਿਹੜੇ ਲੋਕ ਇਕੱਠੇ ਹੋਏ ਤੇ ਜਿੰਨੇ ਵੀ ਰੋਡ ਤੇ ਲੋਕ ਇਕੱਠੇ ਹੋਏ ਆ, ਉਹਨਾਂ ਵੱਲੋਂ ਐਂਬੂਲੈਂਸ ਨਾਲਾਗੜ੍ਹੋਂ ਮੰਗਵਾਈ ਗਈ ਹਸਪੀਟਲ ਤੋਂ, ਉਹਨਾਂ ਨੂੰ nalagarh ਹਸਪੀਟਲ ਪਹੁੰਚਾਇਆ ਗਿਆ ਹੈ।
ਜੀ
ਫਿਲਹਾਲ ਜਿਹੜੀ nalagarh 'ਚ ਇਹਨਾਂ ਜਿਹੜੇ ਸਵਾਰੀਆਂ ਦਾ ਇਲਾਜ ਕੀਤਾ ਜਾ ਰਿਹਾ।
ਜਗਤ, ਕਿਸ ਤਰ੍ਹਾਂ ਦੀ ਹਾਲਤ ਕਿਸ ਤਰ੍ਹਾਂ ਦੀ ਹੈ ਜਿਹੜੇ ਜ਼ਖਮੀ ਨੇ, ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ?
ਫਿਲਹਾਲ ਇਹਦੇ 'ਚ ਦੱਸਿਆ ਜਾ ਰਿਹਾ ਇਹਦੇ 'ਚ ਜਾਨੀ ਨੁਕਸਾਨ ਦੀ ਫਿਲਹਾਲ ਤੇ ਕੋਈ ਖਬਰ ਨਹੀਂ ਹੈ, ਲੇਕਿਨ ਇਹਦੇ 'ਚ 6-7 ਸਵਾਰੀਆਂ ਇਹੋ ਜਿਹੀਆਂ ਜਿਨ੍ਹਾਂ ਦੀ ਹਾਲਤ ਹਾਲੇ ਗੰਭੀਰ ਬਣੀ ਹੋਈ ਹੈ, ਜਿਹਨੂੰ ਪੀਜੀਆਈ ਚੰਡੀਗੜ੍ਹ ਰੈਫਰ ਕੀਤਾ ਗਿਆ ਹੈ।
ਜੀ
ਫਿਲਹਾਲ ਪੁਲਿਸ ਪ੍ਰਸ਼ਾਸਨ ਮੌਕੇ ਤੇ ਹੈਗਾ ਹੈ, ਜਿਹੜੇ ਰਾਹਤ ਕਾਰਜ ਆ ਉਹ ਜਾਰੀ ਨੇ। ਸਾਥ ਹੀ ਹਾਦਸਾ ਦੱਸਿਆ ਜਾ ਰਿਹਾ ਕਿ ਇੱਕ ਸੜਕ ਦੀ ਦਸ਼ਾ ਨੂੰ ਲੈ ਕੇ ਵੀ ਦੱਸਿਆ ਜਾ ਰਿਹਾ ਕਿ ਬਾਰਿਸ਼ ਦਾ ਜਿਹੜਾ ਮੌਸਮ ਸੀਗਾ ਉਸ ਦੇ ਬਾਬਤ ਇਹ ਹਾਦਸਾ ਪੇਸ਼ ਆਇਆ।
ਜੀ
ਫਿਲਹਾਲ ਪੁਲਿਸ ਮੌਕੇ ਤੇ ਜਾਂਚ ਕੀਤੀ ਜਾ ਰਹੀ ਹੈ ਕਿ ਇਸ ਹਾਦਸੇ ਦੇ ਅਸਲ ਕਾਰਨ ਕੀ ਰਹੇ ਹੋਣਗੇ।
ਜੀ,
ਫਿਲਹਾਲ ਪੁਲਿਸ ਪ੍ਰਸ਼ਾਸਨ ਮੌਕੇ ਤੇ ਹੈ ਤੇ ਜਿਹੜਾ ਰਾਹਤ ਕਾਰਜ ਉਹ ਜਾਰੀ ਹੈ।
ਠੀਕ ਹੈ, ਬਹੁਤ ਸ਼ੁਕਰੀਆ ਜਗਤ ਬੈਂਸ, ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਹਿਮਾਚਲ ਦੇ nalagarh ਦੇ ਵਿੱਚ ਇਹ ਹਾਦਸਾ ਵਾਪਰਿਆ। ਚੰਡੀਗੜ੍ਹ ਨੂੰ ਵਾਇਆ nalagarh ਹੋ ਕੇ ਬੱਸ ਆ ਰਹੀ ਸੀ, ਰਾਹ ਦੇ ਵਿੱਚ ਬੱਸ ਬੇਕਾਬੂ ਹੋ ਕੇ ਪਲਟ ਗਈ, ਜਿਸ ਕਾਰਨ ਬੱਸ ਦੇ ਵਿੱਚ ਕਰੀਬ 47 ਦੇ ਕਰੀਬ ਸਵਾਰੀਆਂ ਸੀ, ਜਿਨ੍ਹਾਂ ਤੋਂ 44 ਦੇ ਸੱਟਾਂ ਲੱਗੀਆਂ ਨੇ, ਕੁਝ ਜ਼ਿਆਦਾ ਗੰਭੀਰ ਵੀ ਨੇ ਜਿਨ੍ਹਾਂ ਨੂੰ ਪੀਜੀਆਈ ਰੈਫਰ ਕੀਤਾ ਗਿਆ ਹੈ ਤੇ ਕੁਝ ਨੂੰ nalagarh ਦੇ ਹਸਪਤਾਲ ਪਹੁੰਚਾਇਆ ਗਿਆ ਹੈ।
ਬੱਸ ਪਲਟ ਗਈ ਭਾਈ ਸਰਕਾਰੀ।